ਜੇ ਤੁਹਾਡੇ ਫੇਸ ਦੇ ਉੱਪਰ ਕੋਈ ਵੀ ਪ੍ਰੋਬਲਮ ਹੈ, ਜਿਵੇਂ ਪਿੰਪਲ, ਐਕਨੇ ਜਾਂ ਛਾਈਆਂ ਜਾਂ ਝੁਰੜੀਆਂ, ਰਿੰਕਲ ਵਗੈਰਾ, ਬਹੁਤ ਜ਼ਿਆਦਾ ਡਾਰਕ ਸਕਿਨ ਹੈ ਤੁਹਾਡੀ, ਤਾਂ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੱਸਾਂਗੀ ਜੋ ਸਿਰਫ ਦਸ, ਪੰਦਰਾਂ ਜਾਂ ਵੀਹ ਰੁਪਏ ਦੇ ਵਿੱਚ ਹੀ ਆਵੇਗੀ। ਉਹ ਇੰਨੀ ਕੁ ਬੈਸਟ ਚੀਜ਼ ਹੈ ਨਾ, ਉਹ ਤਾਂ ਸਾਰਿਆਂ ਦੇ ਘਰ ਵਿੱਚ ਹੋਣੀ ਹੀ ਚਾਹੀਦੀ ਹੈ। ਉਹਨੂੰ ਤੁਸੀਂ ਹਰ ਕੋਈ ਆਪਣੇ ਘਰ ਵਿੱਚ ਲਿਆ ਕੇ ਰੱਖੋ। ਉਹਦੇ ਬਹੁਤ ਹੀ ਅਲੱਗ-ਅਲੱਗ ਬੈਨੀਫਿਟ ਆ। ਉਹਨਾਂ ਦੇ ਮੈਂ ਅੱਜ ਬੈਨੀਫਿਟ ਵੀ ਉਹਦੇ ਦੱਸਾਂਗੀ ਕਿ ਕਿਹੜੀ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਅਸੀਂ ਲਗਾ ਸਕਦੇ ਹਾਂ ਤੇ ਉਹਨੂੰ ਅਸੀਂ ਕਿੰਨੀ ਦੇਰ ਤੱਕ ਰੱਖਣਾ ਆ ਤੇ ਕਿਵੇਂ ਲਗਾਉਣਾ ਹੈ ਉਸ ਚੀਜ਼ ਨੂੰ ਅਸੀਂ, ਉਹ ਮੈਂ ਸਭ ਅੱਜ ਵੀਡੀਓ ਦੇ ਵਿੱਚ ਦੱਸਾਂਗੀ ਤੁਹਾਨੂੰ ਕਿ ਉਸ ਦੇ ਕੀ ਕੀ ਫਾਇਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਜੀ, ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ ਠੀਕ ਠਾਕ? ਅੱਜ ਅਸੀਂ ਅੱਜ ਟੌਪਿਕ ਤੋਂ ਹੀ ਵੀਡੀਓ ਸਟਾਰਟ ਕੀਤੀ ਆ ਕਿ ਮੇਰੇ ਭੈਣ ਭਰਾਵਾਂ ਨੂੰ ਪਤਾ ਲੱਗ ਜਾਵੇ ਕਿ ਅਸੀਂ ਵੀਡੀਓ ਕਿਸ ਲਈ ਬਣਾ ਰਹੇ ਆ। ਆਹ ਦੇਖੋ ਜੀ, ਬਹੁਤ ਹੀ ਦਸ, ਪੰਦਰਾਂ ਜਾਂ ਵੀਹ ਰੁਪਏ ਦੀ ਹੋਣੀ ਆ ਇਹ। ਇਹ ਹੈਗੀ ਜੀ ਫਟਕਰੀ। ਆਹ ਦੇਖੋ, ਤੇ ਇਹਦੇ ਮਤਲਬ ਇੰਨੇ ਕੁ ਮਤਲਬ ਲਾਭ ਨੇ ਨਾ, ਕੋਈ ਨੁਕਸਾਨ ਨਹੀਂ ਇਹਦਾ। ਇਹ ਤੁਸੀਂ ਹਰ ਕੋਈ ਆਪਣੇ ਘਰ ਵਿੱਚ ਲਿਆ ਕੇ ਰੱਖੋ ਪਾਊਡਰ ਫਾਰਮ ਵਿੱਚ, ਜਿਵੇਂ ਵੀ ਤੁਹਾਨੂੰ ਮਿਲਦੀ ਹੈ ਉਵੇਂ ਹੀ ਤੁਸੀਂ ਲਿਆ ਕੇ ਰੱਖ ਸਕਦੇ ਜੀ। ਇਹਦਾ ਪਾਊਡਰ ਵੀ ਬਣਾ ਕੇ ਆਪਣੇ ਘਰ ਵਿੱਚ, ਫਾਈਨ ਪਾਊਡਰ ਹੋਣਾ ਚਾਹੀਦਾ, ਦਰਦਰਾ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਕਿਤੇ ਵੀ ਵਰਤਣਾ ਨਾ, ਉਹਨੂੰ ਫਾਈਨ ਪਾਊਡਰ ਹੀ ਬਣਾ ਕੇ ਰੱਖੋ, ਕਿਉਂਕਿ ਫੇਸ ਪੈਕ ਦੇ ਕੰਮ ਆ ਜਾਂਦੀ ਆ, ਰਿੰਕਲ ਵਗੈਰਾ ਰਿਮੂਵ ਹੁੰਦੇ ਆ ਇਹਦੇ ਨਾਲ ਬਹੁਤ। ਸਾਡੇ ਜਿਵੇਂ ਝੁਰੜੀਆਂ, ਛਾਈਆਂ ਹਨਾ, ਪਿੰਪਲ, ਐਕਨੇ, ਡਾਰਕਨੈਸ ਆ, ਬਹੁਤ ਫੇਅਰ ਸਕਿਨ ਕਰ ਦੇਗੀ, ਡਾਰਕਨੈਸ ਨੂੰ ਵੀ ਦੂਰ ਕਰੇਗੀ ਤੁਹਾਡੀ ਨੂੰ, ਰੰਗ ਨੂੰ ਵੀ ਸਾਫ਼ ਕਰਦੀ ਹੈ ਬਹੁਤ ਹੀ, ਛਾਈਆਂ ਝੁਰੜੀਆਂ ਨੂੰ ਬਿਲਕੁਲ ਹੀ ਇਹਨੇ ਠੀਕ ਕਰ ਦੇਣਾ। ਹੁਣ ਮੈਂ ਤੁਹਾਨੂੰ ਦੱਸਦੀ ਆ ਕਿ ਅਲੱਗ-ਅਲੱਗ ਇਹਦੇ ਫਾਇਦੇ ਕੀ ਆ। ਜਿਵੇਂ ਸਾਡੇ ਫੇਸ ਦੇ ਉੱਪਰ ਬਹੁਤ ਪਿੰਪਲ, ਐਕਨੇ ਨੇ ਜਾਂ ਛਾਈਆਂ ਝੁਰੜੀਆਂ ਨੇ, ਇਹਨਾਂ ਵਾਸਤੇ ਤੁਸੀਂ ਕੀ ਕਰਨਾ, ਤੁਸੀਂ ਇੱਕ ਆ ਦੇਖੋ ਬੋਲ ਲੈ ਲਓ ਪਾਣੀ ਦਾ, ਇਹਦੇ ਵਿੱਚ ਇਸ ਨੂੰ ਡਿਪ ਕਰਕੇ ਨਾ, ਐਵੇਂ ਡਿਪ ਕਰ ਲੈਣਾ ਇਹਨੂੰ ਇੰਝ, ਮਤਲਬ ਇਹ ਥੋੜਾ ਹਨਾ ਗਿੱਲੀ ਹੋ ਜਾਵੇ। ਫਿਰ ਤੁਸੀਂ ਫੇਸ ਨੂੰ ਚੰਗੀ ਤਰ੍ਹਾਂ, ਤੁਹਾਡਾ ਫੇਸ ਕਲੀਨ ਹੋਣਾ ਚਾਹੀਦਾ ਆ। ਪਹਿਲਾਂ ਫੇਸ ਵਾਸ਼ ਕਰਨਾ ਤੁਸੀਂ ਚੰਗੀ ਤਰ੍ਹਾਂ, ਫਿਰ ਉਸ ਨੂੰ ਤੁਸੀਂ ਐਵੇਂ ਆਪਣੇ ਫੇਸ ਦੇ ਉੱਪਰ ਰੱਬ ਕਰਨਾ। ਆ ਦੇਖੋ, ਐਵੇਂ ਰੱਬ ਕਰਨਾ ਆਪਣੇ ਫੇਸ ਤੇ। ਮੈਂ ਤੁਹਾਨੂੰ ਆਪਣੇ ਹੈਂਡ ਤੇ ਕਰਕੇ ਦਿਖਾ ਰਹੀ ਨਾ, ਤੁਸੀਂ ਆਪਣੇ ਫੇਸ ਦੇ ਉੱਪਰ ਰੱਬ ਕਰਨਾ। ਜ਼ਿਆਦਾ ਵੀ ਨਹੀਂ ਕਿ ਤੁਸੀਂ ਚਾਰ ਪੰਜ ਮਿੰਟ ਰੱਬ ਕਰਨਾ, ਬਸ ਇੱਕ ਵਾਰੀ ਇੱਕੋ ਲੇਅਰ ਲਗਾਣੀ ਆ ਬਸ ਜੀ। ਐਵੇਂ ਐਵੇਂ ਰੱਬ ਕਰ ਲਿਆ ਅਸੀਂ। ਫਿਰ ਇਸ ਨੂੰ ਸਿਰਫ ਤੁਸੀਂ ਇੱਕ, ਡੇਢ ਜਾਂ ਦੋ ਮਿੰਟ ਹੀ ਲੱਗਾ ਰਹਿਣ ਦਿਓ, ਜ਼ਿਆਦਾ ਟਾਈਮ ਨਹੀਂ ਲਗਾਉਣਾ ਇਹਨੂੰ, ਕਿਉਂਕਿ ਇਹਨੇ ਵੇਖਿਓ ਤੁਹਾਡੀ ਸਕਿਨ ਨੂੰ ਖਿੱਚਣਾ ਆ। ਜਿਵੇਂ ਖਿੱਚੇਗੀ, ਡਰਾਈ ਹੋਵੇਗੀ ਨਾ, ਇਸ ਬਹੁਤ ਹੀ ਸਕਿਨ ਨੂੰ ਡਰਾਈ ਕਰਦੀ ਆ, ਇਹਨੇ ਤੁਹਾਡੀ ਸਕਿਨ ਨੂੰ ਬਹੁਤ ਖਿੱਚਣਾ ਆ।
ਬਹੁਤ ਜ਼ਿਆਦਾ ਇਹ ਡਰਾਈ ਕਰੇਗੀ ਤੁਹਾਡੇ ਫੇਸ ਨੂੰ, ਸਕਿਨ ਨੂੰ ਖਿੱਚੇਗੀ, ਫਿਰ ਹੀ ਤੁਹਾਡੀ ਸਕਿਨ ਬਹੁਤ ਟਾਈਟ ਹੋਵੇਗੀ ਤੇ ਰਿੰਕਲ ਵੀ ਠੀਕ ਹੋਣਗੇ। ਇਹਨੂੰ ਦੋ ਮਿੰਟ ਵਾਸਤੇ ਲਗਾਉਣਾ, ਫਿਰ ਤੁਸੀਂ ਫੇਸ ਨੂੰ ਵਾਸ਼ ਕਰ ਸਕਦੇ ਜੇ। ਬਾਅਦ ਵਿੱਚ ਤੁਸੀਂ ਕੋਈ ਵੀ ਆਇਲ ਆਪਣੇ ਫੇਸ ਦੇ ਉੱਪਰ ਲਗਾ ਲਓ ਤਾਂ ਬਹੁਤ ਹੀ ਵਧੀਆ ਰਿਜ਼ਲਟ ਆਉਣਾ ਆ। ਬਾਕੀ ਦੂਸਰੀ ਚੀਜ਼, ਜਦੋਂ ਅਸੀਂ ਫੇਸ ਦੇ ਉੱਪਰ ਕੋਈ ਥਰੈਡ ਵਗੈਰਾ ਆਪਣੀ ਥਰੈਡਿੰਗ ਕਰਾਉਂਦੇ ਜਾਂ ਅੱਪਰ ਲਿਪਸ 'ਤੇ ਵਾਲ ਕਢਵਾਉਂਦੇ ਜਾਂ ਵੈਕਸ ਵਗੈਰਾ ਕਰਾਉਂਦੇ ਆ ਨਾ, ਕਈ ਮੇਰੀਆਂ ਭੈਣਾਂ ਤਾਂ ਚਲੋ ਕਰਵਾਉਂਦੀਆਂ, ਮੈਂ ਤਾਂ ਕਦੇ ਵੈਸੇ ਇਹ ਕੰਮ ਕਰਵਾਇਆ ਨਹੀਂ, ਥਰੈਡਿੰਗ ਹੀ ਇਕੱਲੀ ਕਰਵਾਉਂਦੀ ਆ। ਬਾਕੀ ਮੇਰੇ ਵਾਲ ਨਹੀਂ ਗੇ ਹੈਗੇ ਫੇਸ ਦੇ ਉੱਪਰ, ਕਿਉਂਕਿ ਮੈਂ ਇਹਨੂੰ ਬਹੁਤ ਕਾਫੀ ਦੇਰ ਤੋਂ ਹੀ ਵਰਤ ਰਹੀ ਹਾਂ। ਫਿਟਕਰੀ ਨੂੰ ਬਹੁਤ ਦੇਰ ਤੋਂ ਹੀ ਵਰਤ ਰਹੀ ਹਾਂ ਮੈਂ ਫਿਟਕਰੀ ਨੂੰ, ਮੇਰੇ ਫੇਸ ਦੇ ਉੱਪਰ ਵਾਲ ਨਹੀਂ ਹੈਗੇ ਹੁਣ। ਤੁਸੀਂ ਕੀ ਕਰਨਾ, ਜਦੋਂ ਤੁਸੀਂ ਵੈਕਸ ਵਗੈਰਾ ਕਰਵਾਉਂਦੇ ਜੇ ਜਾਂ ਤੁਸੀਂ ਥਰੈਡਿੰਗ ਕਰਵਾਉਂਦੇ ਜੇ, ਤੁਸੀਂ ਜਿੱਥੋਂ ਥਰੈਡਿੰਗ ਕਰਵਾਈ ਆ ਉੱਥੋਂ ਤੁਸੀਂ ਆਪਣੇ ਆ ਕੇ, ਜਾਂ ਤੁਸੀਂ ਪਾਰਲਰ ਦੇ ਕਰਵਾ ਰਹੇ ਜੇ, ਘਰ ਆਣ ਕੇ ਪਾਣੀ ਨੂੰ ਇਹਦੇ ਵਿੱਚ ਥੋੜ੍ਹਾ ਪਾਊਡਰ ਐਵੇਂ ਬਣਾ ਲਓ। ਆਹ ਦੇਖੋ, ਮੈਂ ਪਾਊਡਰ ਵੀ ਬਣਾਇਆ ਹੋਇਆ, ਫਾਈਨ ਪਾਊਡਰ ਬਣਾਇਆ ਹੋਇਆ ਵਾ। ਇਹਨੂੰ ਤੁਸੀਂ ਥੋੜ੍ਹਾ ਗੁਲਾਬ ਜਲ ਜਾਂ ਪਾਣੀ ਵਿੱਚ ਐਡ ਥੋੜ੍ਹਾ ਜਿਹਾ ਪਾ ਕੇ ਨਾ ਤੇ ਆਪਣੇ ਕੋਟਨ ਦੇ ਨਾਲ ਜਿੱਥੋਂ ਤੁਸੀਂ ਥਰੈਡ ਕਰਵਾਇਆ ਆਈਬ੍ਰੋ ਦੇ ਆਲੇ ਦੁਆਲੇ ਇਹਦਾ ਪਾਣੀ ਲਗਾਓ ਤੁਸੀਂ ਫਿਟਕਰੀ ਦਾ। ਅੱਪਰ ਲਿਪਸ 'ਤੇ ਲਗਾਓ, ਜੇ ਫੇਸ ਤੋਂ ਵੈਕਸ ਕਰਾਈ ਪੂਰੇ ਫੇਸ ਦੇ ਉੱਪਰ ਲਗਾਓ, ਤਾਂ ਉਹਦੇ ਨਾਲ ਤੁਹਾਡੇ ਵਾਲ ਬਿਲਕੁਲ ਹੀ ਨਹੀਂ ਆਉਣਗੇ ਫਿਰ। ਪਰ ਇਹ ਇੱਕ ਦਿਨ ਲਗਾਉਣ ਨਾਲ ਨਹੀਂ ਹੋਣਾ, ਲਗਾਤਾਰ ਦਸ ਪੰਦਰਾਂ ਦਿਨ ਤੁਸੀਂ ਲਗਾਉਣਾ। ਜੇ ਤੁਸੀਂ ਵੈਕਸ ਕੀਤੀ ਆ, ਥਰੈਡਿੰਗ ਕੀਤੀ ਆ, ਤੇ ਤੁਸੀਂ ਲਗਾਤਾਰ ਇਹਨੂੰ ਦਸ ਪੰਦਰਾਂ ਦਿਨ ਉਸ ਏਰੀਆ 'ਤੇ ਲਗਾਉਣਾ ਜਿੱਥੋਂ ਤੁਸੀਂ ਵਾਲ ਕਢਵਾਏ ਨੇ ਵੈਕਸ ਕਰਕੇ। ਉੱਥੇ ਲਗਾਓਗੇ ਤਾਂ ਇਹਦੀਆਂ ਜੜ੍ਹਾਂ ਕਮਜ਼ੋਰ ਹੋ ਜਾਣਗੀਆਂ, ਫਿਰ ਵਾਲ ਨਹੀਂ ਆਉਣਗੇ ਤੁਹਾਡੇ ਫੇਸ ਦੇ ਉੱਪਰ। ਵਾਲ ਹੈਗੇ, ਜੇ ਤੁਸੀਂ ਨਹੀਂ ਕਰਨਾ, ਤੁਸੀਂ ਵੈਕਸ ਨਹੀਂ ਕਰ ਰਹੇ, ਥਰੈਡਿੰਗ ਨਹੀਂ ਕਰ ਰਹੇ, ਤੇ ਤੁਸੀਂ ਆਹ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਇਹਨੂੰ ਰੱਬ ਕਰਨਾ ਆਪਣੇ ਫੇਸ ਦੇ ਉੱਪਰ। ਇਹਦੇ ਨਾਲ ਵਾਲ ਕਮਜ਼ੋਰ ਹੋ ਕੇ ਝੜ ਜਾਣਗੇ, ਫਿਰ ਤੁਹਾਡੇ ਫੇਸ ਦੇ ਉੱਪਰ ਵਾਲ ਨਹੀਂ ਆਉਣਗੇ। ਬਹੁਤ ਵਧੀਆ ਫਟਕਰੀ ਦਾ ਜੀ ਰਿਜ਼ਲਟ ਆ। ਬਾਕੀ ਅਸੀਂ ਦੂਸਰੀ ਚੀਜ਼ ਦੱਸਦੇ ਹਾਂ, ਜਿਵੇਂ ਕਈਆਂ ਦੇ ਮਤਲਬ ਗਰਮੀ ਦੇ ਕਾਰਨ ਬਹੁਤ ਹੈ ਨਾ ਵੀ ਬੈਡ ਸਮੈਲ ਆਉਂਦੀ ਆ ਲਾਗੋਂ। ਤੁਸੀਂ ਕੀ ਕਰਨਾ, ਤੁਸੀਂ ਪਾਣੀ ਜਿਵੇਂ ਤੁਸੀਂ ਨਹਾਉਣ ਜਾਂਦੇ ਜੀ, ਪਾਣੀ ਬਾਲਟੀ ਪਾਣੀ ਦੇ ਵਿੱਚ ਇੱਕ ਚਮਚਾ ਤੁਸੀਂ ਫਿਟਕਰੀ ਦਾ ਪਾ ਲਓ, ਫਿਟਕਰੀ ਦਾ ਪਾ ਲਓ। ਤੁਸੀਂ ਲੈਮਨ ਵੀ ਪਾ ਸਕਦੇ ਜੀ, ਪਰ ਨਹੀਂ ਤੁਸੀਂ ਫਿਟਕਰੀ ਪਾ ਲਓ। ਜੇ ਤੁਸੀਂ ਚਾਹੋ ਤਾਂ ਲੈਮਨ ਪਾ ਲਓ, ਨਹੀਂ ਫਿਟਕਰੀ ਇਕੱਲੀ ਇੱਕ ਚਮਚਾ ਪਾ ਲਓ। ਉਹਦੇ ਨਾਲ ਤੁਸੀਂ ਨਹਾਓਗੇ ਨਾ ਤੇ ਤੁਹਾਡੀ ਬਦਬੂ ਵਗੈਰਾ ਤੁਹਾਡੇ ਪਸੀਨੇ ਦੀ ਜੋ ਆਉਂਦੀ ਨਾ, ਉਹ ਬਿਲਕੁਲ ਹੀ ਠੀਕ ਹੋ ਜਾਣੀ ਆ। ਡੇਲੀ ਤੁਸੀਂ ਇੱਦਾਂ ਨਹਾਉਣਾ ਵਾ, ਫਿਟਕਰੀ ਦਾ ਇੱਕ ਚਮਚਾ ਪਾ ਲੈਣਾ ਤੇ ਨਹਾਓ। ਗਰਮੀਆਂ ਦੇ ਵਿੱਚ ਪਸੀਨੇ ਦੀ ਕੋਈ ਬਦਬੂ ਤੁਹਾਡੇ ਕੋਲੋਂ ਨਹੀਂ ਆਉਣੀ, ਕੋਈ ਬੈਡ ਸਮੈਲ ਨਹੀਂ ਆਉਣੀ ਤੁਹਾਡੇ ਕੋਲੋਂ। ਕਈਆਂ ਦੇ ਅੰਡਰ ਆਰਮਸ ਵੀ ਵੇਖਿਓ ਕਿੱਦਾਂ ਜਿਵੇਂ ਹੈ ਨਾ ਬੈਡ ਸਮੈਲ ਆਉਂਦੀ ਹੈ, ਜਿਵੇਂ ਅਸੀਂ ਕਿਸੇ ਲਾਗੇ ਜਾਂਦੇ ਹਾਂ, ਗੱਲਬਾਤ ਕਰਦੇ, ਬਾਹਾਂ ਉੱਪਰ ਠਾਂਹ ਕਰਦੇ ਹਾਂ, ਕੋਈ ਸਾਡੇ ਤੋਂ ਦੂਰ ਭੱਜਦਾ। ਕਿਉਂ ਭੱਜਦਾ? ਕਿਉਂਕਿ ਸਾਡੇ ਕੋਲੋਂ ਬੈਡ ਸਮੈਲ ਆਉਂਦੀ ਆ। ਇਸੇ ਕਰਕੇ ਤੁਸੀਂ ਆਪਣੇ ਉੱਥੇ ਵੀ ਲਗਾ ਸਕਦੇ ਜੀ, ਇਹਨੂੰ ਰੱਬ ਕਰ ਸਕਦੇ ਜੀ। ਉਹ ਜਗ੍ਹਾ ਏਰੀਆ 'ਤੇ ਤੁਸੀਂ ਇਹਨੂੰ ਰੱਬ ਕਰ ਲਓ, ਫਿਰ ਤੁਸੀਂ ਭਾਵੇਂ ਇਹਨੂੰ ਲੱਗਾ ਹੀ ਰਹਿਣ ਦਿਓ, ਕੋਈ ਨੁਕਸਾਨ ਨਹੀਂ ਆ ਉਹਦਾ। ਫੇਸ 'ਤੇ ਨਹੀਂ ਲਗਾਉਣਾ ਜ਼ਿਆਦਾ ਟਾਈਮ, ਹੋਰ ਤੁਸੀਂ ਲਗਾ ਸਕਦੇ ਜੀ। ਫੇਸ 'ਤੇ ਦੋ ਇੱਕ ਦੋ ਮਿੰਟ ਵਾਸਤੇ ਹੀ ਲਗਾਉਣਾ ਆ। ਤੁਸੀਂ ਇਹ ਯਾਦ ਰੱਖਿਓ, ਇੱਕ ਦੋ ਮਿੰਟ ਵਾਸਤੇ ਲਗਾਉਣਾ ਅਸੀਂ ਫੇਸ ਦੇ ਉੱਪਰ ਫਿਟਕਰੀ ਨੂੰ। ਤੁਸੀਂ ਕਿਸੇ ਪੈਕ ਵਿੱਚ ਲਗਾ ਸਕਦੇ ਜੇ, ਜਿਵੇਂ ਬੇਸਨ ਪਾਇਆ, ਉਹਦੇ ਵਿੱਚ ਚੁਟਕੀ ਕੁ ਫਿਟਕਰੀ ਪਾ ਲਈ, ਉਹਦੇ ਨਾਲ ਤੁਹਾਡੀ ਸਕਿਨ ਬਹੁਤ ਟਾਈਟ ਹੋਵੇਗੀ, ਰਿੰਕਲ ਵੀ ਰਿਮੂਵ ਹੋਣਗੇ ਤੇ ਛਾਈਆਂ ਝੁਰੜੀਆਂ ਤੇ ਤੁਹਾਨੂੰ ਪਤਾ ਹੀ ਆ ਬਿਲਕੁਲ ਠੀਕ ਹੋ ਜਾਂਦੀਆਂ ਨੇ ਇਹਦੇ ਨਾਲ।
ਤੇ ਤੁਸੀਂ ਇਹ ਧਿਆਨ ਰੱਖੋ ਕਿ ਇਹ ਚੀਜ਼ ਤੁਸੀਂ ਘਰ ਵਿੱਚ ਲਿਆ ਕੇ ਰੱਖੋ, ਹਾਂ, ਬਹੁਤ ਹੀ ਫਾਇਦੇ ਨੇ ਇਹਦੇ ਚੀਜ਼ ਦੇ। ਫਿਰ ਦੇਖੋ, ਜਿਵੇਂ ਸਾਡੇ ਕੋਈ ਜ਼ਖਮ ਹੋ ਜਾਂਦਾ, ਜਿਵੇਂ ਸਾਡੇ ਕੋਈ ਸੱਟ ਲੱਗ ਜਾਂਦੀ ਆ, ਤੇ ਆਪਾਂ ਉਹਦੇ ਉੱਪਰ ਵੀ ਇਹ ਕੰਮ ਬਹੁਤ ਵਧੀਆ ਕਰਦੀ ਆ। ਜਿਵੇਂ ਹੀ ਤੁਸ ਤੁਹਾਨੂੰ ਲੱਗਦਾ ਕੋਈ ਮਾੜੀ ਮੋਟੀ ਸੱਟ ਘਰ ਵਿੱਚ ਲੱਗ ਹੀ ਜਾਂਦੀ ਆ ਕੰਮ ਕਰਦਿਆਂ, ਤੁਸੀਂ ਕੀ ਕਰਨਾ, ਤੁਸੀਂ ਇੱਦਾਂ ਕਰਨਾ, ਨਾਰੀਅਲ ਦੇ ਤੇਲ ਦੇ ਵਿੱਚ ਫਿਟਕਰੀ ਦਾ ਪਾਊਡਰ, ਫਾਈਨ ਪਾਊਡਰ ਹੋਣਾ ਚਾਹੀਦਾ ਐਵੇਂ ਦਾ, ਦਰਦਰਾ ਨਹੀਂ ਹੋਣਾ ਚਾਹੀਦਾ, ਫਾਈਨ। ਦੇਖੋ, ਆਹ ਫਾਈਨ ਪਾਊਡਰ ਬਣਾਇਆ ਹੋਇਆ ਮੈਂ, ਛਾਣ ਕੇ ਬਣਾ ਲਿਓ ਤੁਸੀਂ, ਤਿੰਨ ਚਾਰ ਵਾਰ ਛਾਣ ਕੇ ਫਾਈਨ ਪਾਊਡਰ ਬਣਾਇਓ, ਦਰਦਰਾ ਨਹੀਂ ਹੋਣਾ ਚਾਹੀਦਾ ਪਾਊਡਰ। ਤੁਸੀਂ ਕੀ ਕਰਨਾ, ਨਾਰੀਅਲ ਦਾ ਤੇਲ ਲੈ ਲੈਣਾ, ਨਾਰੀਅਲ ਦੇ ਤੇਲ ਦੇ ਵਿੱਚ ਤੁਸੀਂ ਫਿਟਕਰੀ ਨੂੰ ਪਾ ਲਿਓ। ਜਿਵੇਂ ਤੁਸੀਂ ਮੰਨ ਲਓ ਚਾਰ ਚਮਚੇ ਤੁਸੀਂ ਨਾਰੀਅਲ ਦਾ ਤੇਲ ਲਿਆ ਵਾ, ਤਾਂ ਹਾਫ ਚਮਚਾ ਤੁਸੀਂ ਫਿਟਕਰੀ ਦਾ ਪਾ ਲਿਓ। ਹਾਫ ਚਮਚਾ ਫਿਟਕਰੀ ਦਾ ਪਾ ਕੇ ਚੰਗੀ ਤਰ੍ਹਾਂ ਉਹਨੂੰ ਮਿਲਾ ਕੇ ਕਿਸੇ ਵੀ ਸ਼ੀਸ਼ੀ ਜਾਂ ਕਿਸੇ ਡੱਬੀ ਦੇ ਵਿੱਚ ਉਹਨੂੰ ਸਟੋਰ ਕਰ ਲਓ। ਤੁਸੀਂ ਕਰ ਲਓ, ਜਦੋਂ ਲੱਗਦਾ ਤੁਹਾਨੂੰ ਕੋਈ ਜ਼ਖਮ ਵਗੈਰਾ ਹੋ ਗਿਆ, ਤੁਸੀਂ ਉਹ ਉੱਪਰ ਲਗਾ ਸਕਦੇ ਜੀ। ਬਹੁਤ ਹੀ ਵਧੀਆ ਰਿਜ਼ਲਟ ਆਵੇਗਾ ਜੀ ਫਿਟਕਰੀ ਦਾ। ਹੋਰ ਬਾਕੀ ਤੁਸੀਂ ਜੋ ਵੀ ਇਹਦਾ ਤੁਹਾਨੂੰ ਮੈਂ ਦੱਸਿਆ, ਇਹਦੇ ਨਾਲ ਵਾਲ ਬਿਲਕੁਲ ਹੀ ਠੀਕ ਹੋ ਜਾਣੇ ਆ ਫੇਸ ਤੇ ਮੇਰੀਆਂ ਭੈਣਾਂ ਦੇ। ਇਹਨੂੰ ਤੁਸੀਂ ਟਰਾਈ ਕਰਕੇ ਦੇਖੋ। ਇਹ ਫੇਸ ਦੇ ਉੱਪਰ ਆਇਲ ਨੂੰ ਵੀ ਨਹੀਂ ਆਉਣ ਦੇਵੇਗੀ। ਜਿਵੇਂ ਤੁਹਾਨੂੰ ਪਸੀਨਾ ਬਹੁਤ ਆਉਂਦਾ ਨਾ, ਫੇਸ ਦੇ ਉੱਪਰ ਆਇਲ ਵੀ ਖਤਮ ਹੋ ਜਾਏਗਾ, ਪਸੀਨਾ ਵੀ ਖਤਮ ਹੋ ਜਾਏਗਾ, ਜਿਵੇਂ ਜਿਵੇਂ ਤੁਸੀਂ ਇਸ ਨੂੰ ਲਗਾਉਂਦੇ ਰਹੋਗੇ। ਲਗਾਤਾਰ ਤੁਸੀਂ ਇਹਨੂੰ ਪੰਦਰਾਂ ਵੀਹ ਦਿਨ ਲਗਾਉਣਾ ਆ ਤੇ ਡੇਢ ਦੋ ਮਿੰਟ ਤੋਂ ਜ਼ਿਆਦਾ ਫੇਸ ਦੇ ਉੱਪਰ ਨਹੀਂ ਰੱਖਣਾ। ਬਾਕੀ ਅੰਡਰ ਆਰਮਸ ਦੇ ਵਿੱਚ ਤੁਸੀਂ ਲਗਾ ਸਕਦੇ ਜੇ, ਉਸ ਨੂੰ ਕੋਈ ਗੱਲ ਨਹੀਂ, ਉਸ ਨੂੰ ਭਾਵੇਂ ਤੁਸੀਂ ਜਿਵੇਂ ਸ਼ਾਮ ਨੂੰ ਲਗਾਇਆ ਸਵੇਰੇ ਧੋਣਾ ਆ, ਉਹਦੀ ਨਹੀਂ ਕੋਈ ਗੱਲ ਹੈਗੀ, ਉਹ ਤੋਂ ਵੀ ਬੈਡ ਸਮੈਲ ਤੁਹਾਡੀ ਚਲੀ ਜਾਵੇਗੀ, ਕਿਉਂਕਿ ਤੁਹਾਨੂੰ ਪਤਾ ਗਰਮੀ ਦੇ ਕਾਰਨ ਪਸੀਨੇ ਦੀ ਬਹੁਤ ਹੀ ਸਮੈਲ ਜਿਹੜੀ ਹੁੰਦੀ ਨਾ, ਬਦਬੂ ਆਉਂਦੀ, ਉਹ ਚੰਗੀ ਨਹੀਂ ਫਿਰ ਲੱਗਦੀ। ਸਾਡੇ ਕੋਲ ਕੋਈ ਵੀ ਆਉਂਦਾ ਆ, ਗੱਲਬਾਤ ਅਸੀਂ ਕਰਦੇ ਹਾਂ ਤੇ ਫਿਰ ਉਹ ਠੀਕ ਨਹੀਂ ਲੱਗਦਾ। ਤੇ ਇੱਕ ਤੁਸੀਂ ਕੀ ਕਰਨਾ, ਇਹਦੇ ਇੱਕ ਬੈਨੀਫਿਟ ਇਹ ਵੀ ਹੈ ਕਿ ਅਸੀਂ ਆਪਣੇ ਦੰਦਾਂ ਵਾਸਤੇ ਵੀ ਇਸ ਨੂੰ ਵਰਤ ਸਕਦੇ ਹਾਂ। ਤੁਸੀਂ ਫਾਈਨ ਪਾਊਡਰ ਬਣਾ ਕੇ ਰੱਖ ਲਓ, ਜਿਵੇਂ ਮੈਂ ਬਣਾਇਆ ਹੋਇਆ ਆ। ਤੁਸੀਂ ਹਫਤੇ ਦੇ ਵਿੱਚ ਦੋ ਦਿਨ ਹੀ ਬਸ, ਜ਼ਿਆਦਾ ਨਹੀਂ ਕਰਨਾ। ਹਫਤੇ 'ਚ ਦੋ ਦਿਨ ਥੋੜ੍ਹਾ ਜਿਹਾ ਆਪਣੇ ਹੱਥ 'ਤੇ ਲੈਣਾ ਆ। ਇਹਦੇ ਵਿੱਚ ਹੀ ਜਿਵੇਂ ਤੁਸੀਂ ਕਿਸੇ ਡਿੱਬੀ 'ਚ ਬਣਾ ਕੇ ਰੱਖਿਆ, ਉਹਦੇ ਵਿੱਚ ਬਰੱਸ਼ ਵਗੈਰਾ ਨਹੀਂ ਲਗਾਉਣਾ, ਕਿਉਂਕਿ ਬਰੱਸ਼ ਵਗੈਰਾ ਗਿੱਲਾ ਕਰਕੇ ਅਸੀਂ ਜਿਵੇਂ ਹੀ ਕਰਦੇ ਹਾਂ ਬਰੱਸ਼, ਹੱਥ 'ਤੇ ਰੱਖ ਕੇ ਫਿਰ ਤੁਸੀਂ ਅਲੱਗ ਚਮਚੇ ਨਾਲ ਹੱਥ 'ਤੇ ਕੱਢ ਕੇ ਫਿਰ ਤੁਸੀਂ ਫਿਟਕਰੀ ਨਾਲ ਆਪਣੇ ਦੰਦਾਂ ਨੂੰ ਸਾਫ਼ ਕਰ ਸਕਦੇ ਜੇ। ਪਹਿਲਾਂ ਆਪਣੇ ਦੰਦਾਂ ਨੂੰ ਸਾਫ਼ ਕੀਤਾ, ਫਿਰ ਫਿਟਕਰੀ ਦੇ ਨਾਲ ਕਰ ਲਿਆ। ਤੇ ਫਾਈਨ ਪਾਊਡਰ ਹੋਣਾ ਚਾਹੀਦਾ, ਦਰਦਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਦੰਦਾਂ ਦੇ ਉੱਪਰ ਲਗਾਉਣਾ ਆ। ਤੇ ਫਾਈਨ ਪਾਊਡਰ ਹੀ ਬਣਾਇਓ। ਤਾਂ ਕਰਕੇ ਮੈਂ ਬਾਰ-ਬਾਰ ਬੋਲ ਰਹੀ ਕਿ ਤੁਸੀਂ ਛਾਣ ਲੈਣਾ ਦੋ ਤਿੰਨ ਵਾਰ ਕਿ ਇਹਦਾ ਫਾਈਨ ਪਾਊਡਰ ਹੀ ਬਣ ਜਾਵੇ। ਤੇ ਦੰਦ ਬਿਲਕੁਲ ਸਾਫ਼, ਜਿਨ੍ਹਾਂ ਦੇ ਪੀਲਾਪਨ ਹੈ, ਕਾਲਾਪਨ ਆਇਆ ਦੰਦਾਂ ਦੇ ਉੱਪਰ, ਬਿਲਕੁਲ ਹੀ ਵਾਈਟ ਹੋ ਜਾਣਗੇ। ਹਫਤੇ 'ਚ ਸਿਰਫ ਦੋ ਵਾਰ ਹੀ ਤੁਸੀਂ ਦੰਦਾਂ ਦੇ ਉੱਪਰ ਲਗਾਉਣਾ ਆ ਇਹ। ਤੇ ਫਿਟਕਰੀ ਦੀ ਵਰਤੋਂ ਕੋਈ ਵੀ ਕਰ ਸਕਦਾ ਆ।
ਫੀਮੇਲ ਮੇਲ ਦੋਨੋਂ ਹੀ ਕਰ ਸਕਦੇ ਨੇ, ਕੋਈ ਇਹਦਾ ਨੁਕਸਾਨ ਨਹੀਂ। ਘਰ ਵਿੱਚ ਲਿਆ ਕੇ ਰੱਖੋ, ਕੋਈ ਪੈਕ ਦੇ ਵਿੱਚ ਬਣਾ ਕੇ ਰੱਖ ਲਓ, ਪਾਊਡਰ ਫਾਰਮ 'ਚ ਰੱਖੋ ਤੁਸੀਂ ਇਵੇਂ, ਕੁਝ ਤੁਸੀਂ ਇਵੇਂ ਲਿਆ ਕੇ ਰੱਖੋ। ਇਵੇਂ ਤੁਸੀਂ ਆਪਣੇ ਫੇਸ ਦੇ ਉੱਤੇ ਰੱਬ ਕਰਨਾ, ਇਹਦੇ ਨਾਲ ਵਾਲ ਬਿਲਕੁਲ ਨਹੀਂ ਆਉਣਗੇ। ਇਹ ਤੁਸੀਂ ਪੈਕ ਦੇ ਵਿੱਚ ਪਾ ਸਕਦੇ ਜੇ, ਪੈਕ ਕੋਈ ਵੀ ਬਣਾਉਂਦੇ, ਚੁਟਕੀ ਪਾ ਲਿਆ ਤੇ ਪੈਕ ਬਣਾ ਲਿਆ। ਰਿੰਕਲ ਰਿਮੂਵ ਕਰੂਗੀ, ਪਿੰਪਲ ਐਕਨੇ ਦੇ ਨਿਸ਼ਾਨ ਆ ਰਹਿ ਗਏ ਨੇ, ਜਿੱਦੀ ਨਿਸ਼ਾਨ ਬਹੁਤ ਨੇ, ਦਾਗ ਧੱਬੇ ਬਹੁਤ ਨੇ, ਬਿਲਕੁਲ ਹੀ ਰਿਮੂਵ ਹੋ ਜਾਣਗੇ ਤੁਹਾਡੇ। ਜੋ ਵੀ ਮੈਂ ਤੁਹਾਨੂੰ ਦੱਸੀ ਬੈਨੀਫਿਟ ਬਹੁਤ ਹੀ ਵਧੀਆ ਆ। ਇਹਨੂੰ ਤੁਸੀਂ ਆਪਣੇ ਘਰ ਵਿੱਚ ਲਿਆ ਕੇ ਰੱਖੋ ਤੇ ਵਾਲ ਤਾਂ ਬਿਲਕੁਲ ਕਮਜ਼ੋਰ ਹੋ ਕੇ ਝੜ ਜਾਣਗੇ ਤੁਹਾਡੇ ਫੇਸ ਦੇ ਉੱਪਰੋਂ, ਫਿਰ ਵਾਲ ਨਹੀਂ ਆਉਣਗੇ। ਜੇ ਤੁਸੀਂ ਮੈਂ ਬੋਲਿਆ ਕਿ ਥਰੈਡਿੰਗ ਕਰਵਾਉਂਦੇ ਜੇ, ਉਹਦੇ ਉੱਪਰ ਤੁਸੀਂ ਇਹਦਾ ਪਾਣੀ ਲਗਾਓ ਤੇ ਵਾਲ ਕਮਜ਼ੋਰ ਹੋ ਕੇ ਫਿਰ ਦੁਬਾਰਾ ਨਹੀਂ ਆਉਣਗੇ। ਰਿਜ਼ਲਟ ਬਹੁਤ ਵਧੀਆ ਆ। ਔਰ ਜੋ ਵੀ ਮੇਰੀ ਵੀਡੀਓ ਦੇਖ ਰਹੇ ਨੇ, ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ, ਔਰ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਸਾਰਿਆਂ ਨੂੰ ਜੀ।